ਸ਼੍ਰੀ ਹਰਵਿੰਦਰ ਸਿੰਘ ਵਿਰਕ, ਐਸਐਸਪੀ ਜਲੰਧਰ ਦਿਹਾਤੀ ਜੀ ਦੇ ਦਿਸ਼ਾ ਨਿਰਦੇਸ਼ ਅਤੇ ਉਹਨਾਂ ਵੱਲੋਂ ਜਿਹੜੀ ਮੁਹਿੰਮ ਚਲਾਈ ਗਈ ਨਸ਼ਿਆਂ ਵਿਰੁੱਧ ਤੇ ਮਾੜੇ ਅਨਸਰਾਂ ਵਿਰੁੱਧ, ਇਸ ਨੂੰ ਉਸ ਸਮੇਂ ਸਫਲਤਾ ਮਿਲੀ ਜਦੋਂ ਐਸਐਚਓ ਭੂਸ਼ਣ ਕੁਮਾਰ ਫਿਲੌਰ ਅਤੇ ਉਸ ਦੀ ਟੀਮ ਵਿੱਚ ਸਬ ਇੰਸਪੈਕਟਰ ਗੁਰਵਿੰਦਰ ਸਿੰਘ ਵੱਲੋਂ ਇੱਕ ਆਪਰੇਸ਼ਨ ਚਲਾਇਆ ਗਿਆ, ਜਿਸ ਤਹਿਤ ਅੰਤਰ ਡਿਸਟ੍ਰਿਕਟ ਜਿਹੜਾ ਹੈਗਾ ਇੱਕ ਗਰੋਹ ਦੇ 6 ਮੈਂਬਰੀ ਜਿਹੜੇ ਆ ਮੈਂਬਰ, ਉਹ ਗ੍ਰਿਫਤਾਰ ਕੀਤੇ ਗਏ ਨੇ।
ਥਾਣਾ ਫਿਲੌਰ ਪੁਲਿਸ ਨੇ ਲੁੱਟਾਂ ਖੋਹਾਂ ਕਰਨ ਵਾਲੇ ਅੰਤਰ ਜ਼ਿਲ੍ਹਾ ਗੈਂਗ ਨੂੰ ਰੇਡ ਕਰਕੇ ਕੀਤਾ ਕਾਬੂ, ਜਲੰਧਰ ਦਿਹਾਤੀ ਪੁਲਿਸ ਦੀ ਵੱਡੀ ਸਫਲਤਾ। ਤਸਵੀਰਾਂ ਵਿੱਚ ਤੁਸੀਂ ਦੇਖ ਰਹੇ ਹੋ ਥਾਣਾ ਫਿਲੌਰ ਦੀ ਉਹ ਬ੍ਰੇਕਿੰਗ ਰੇਡ, ਜਿਸ 'ਚ ਜਲੰਧਰ ਦਿਹਾਤੀ ਪੁਲਿਸ ਨੇ ਲੁੱਟਾਂ ਖੋਹਾਂ ਕਰਨ ਵਾਲੇ ਅੰਤਰ ਜ਼ਿਲ੍ਹਾ ਗੈਂਗ ਨੂੰ ਕਾਬੂ ਕਰਕੇ ਵੱਡੀ ਕਾਮਯਾਬੀ ਹਾਸਲ ਕੀਤੀ ਹੈ। ਮਾਨਯੋਗ ਸੀਨੀਅਰ ਪੁਲਿਸ ਕਪਤਾਨ ਜਲੰਧਰ ਦਿਹਾਤੀ ਹਰਵਿੰਦਰ ਸਿੰਘ ਵਿਰਕ, ਪੀਪੀਐਸ ਦੇ ਦਿਸ਼ਾ ਨਿਰਦੇਸ਼ਾਂ ਹੇਠ ਅਤੇ ਪੁਲਿਸ ਕਪਤਾਨ ਇਨਵੈਸਟੀਗੇਸ਼ਨ ਸਰਬਜੀਤ ਰਾਏ ਅਤੇ ਡੀਐਸਪੀ ਫਿਲੌਰ ਸਰਵਣ ਸਿੰਘ ਬੱਲ ਦੀ ਅਗਵਾਈ ਵਿੱਚ ਐਸਆਈ ਗੋਵਿੰਦਰ ਸਿੰਘ ਨੇ ਰੇਡ ਕਰਕੇ ਗੈਂਗ ਦੇ ਕਈ ਮੈਂਬਰਾਂ ਨੂੰ ਗ੍ਰਿਫਤਾਰ ਕੀਤਾ। ਡੀਐਸਪੀ ਸਰਵਣ ਸਿੰਘ ਬੱਲ ਨੇ ਦੱਸਿਆ ਕਿ ਗ੍ਰਿਫਤਾਰ ਕੀਤੇ ਗਏ ਅਪਰਾਧੀਆਂ ਵਿੱਚ ਰਣਜੀਤ ਕੁਮਾਰ, ਕੁਲਵੀਰ ਕੁਮਾਰ, ਸੰਦੀਪ ਉਰਫ ਬਾਬੂ, ਹਰਜੀਤ ਸਿੰਘ ਉਰਫ ਸੋਨੂ, ਮਨਦੀਪ ਸਿੰਘ ਉਰਫ ਮਨੀ ਅਤੇ ਹਰਜੀਤ ਸਿੰਘ ਉਰਫ ਜੀਤੀ ਸ਼ਾਮਲ ਹਨ। ਇਹ ਗੈਂਗ ਜੀਟੀ ਰੋਡ ਲੁਧਿਆਣਾ, ਕੁਰਾਇਆ ਅਤੇ ਰਾਹੋਂ ਰੋਡ ਤੇ ਰਾਹਗੀਰਾਂ ਉਤੇ ਹਥਿਆਰਾਂ ਨਾਲ ਹਮਲੇ ਕਰਕੇ ਲੁੱਟਾਂ ਖੋਹਾਂ ਕਰਨ ਦੀਆਂ ਵਾਰਦਾਤਾਂ ਵਿੱਚ ਸੀ। ਇਹ ਗੈਂਗ ਲੰਬੇ ਸਮੇਂ ਤੋਂ ਸਵੇਰ ਦੇ ਹਨੇਰੇ ਵਿੱਚ ਮਜ਼ਦੂਰਾਂ ਅਤੇ ਆਮ ਪਾਸਰਿਆਂ ਨੂੰ ਡਰਾ ਧਮਕਾ ਕੇ ਨਕਦੀ, ਮੋਬਾਈਲ ਅਤੇ ਕੀਮਤੀ ਸਮਾਨ ਲੁੱਟਦਾ ਆ ਰਿਹਾ ਸੀ। ਖੁਫੀਆ ਇਤਲਾਹ ਮਿਲਦੇ ਹੀ ਪੁਲਿਸ ਨੇ ਫੁਰਤੀ ਵਿਖਾਉਂਦੇ ਹੋਏ ਮੁਕੱਦਮਾ ਨੰਬਰ 243 ਦਿਨਾਂਕ 2 ਅਗਸਤ 2025 ਤਹਿਤ ਕਾਰਵਾਈ ਕਰਦਿਆਂ ਉਹਨਾਂ ਨੂੰ ਜ਼ਖੀਰਾ ਫਿਲੌਰ ਤੋਂ ਕਾਬੂ ਕੀਤਾ। ਪੁਲਿਸ ਅਧਿਕਾਰੀਆਂ ਮੁਤਾਬਿਕ ਪੂਰੇ ਗੈਂਗ ਤੋਂ ਹੋਰ ਰਾਜ਼ੋਨ ਦੀ ਪੁੱਛਗਿੱਛ ਜਾਰੀ ਹੈ ਅਤੇ ਹੋ ਸਕਦਾ ਹੈ ਕਿ ਇਸ ਰੇਡ ਨਾਲ ਹੋਰ ਕਈ ਅਪਰਾਧਿਕ ਘਟਨਾਵਾਂ ਦਾ ਖੁਲਾਸਾ ਹੋਵੇ। ਜਲੰਧਰ ਦਿਹਾਤੀ ਪੁਲਿਸ ਦੀ ਇਹ ਕਾਰਵਾਈ ਲੋਕਾਂ ਵਿੱਚ ਦਹਿਸ਼ਤ ਫੈਲਾਉਣ ਵਾਲੇ ਅਪਰਾਧੀਆਂ ਲਈ ਵੱਡਾ ਸੰਦਰਭ ਹੈ ਅਤੇ ਇਸ ਨਾਲ ਹਾਈਵੇ ਸਾਹਮਣੇ ਲੋਕਾਂ ਦੀ ਸੁਰੱਖਿਆ ਨੂੰ ਹੋਰ ਵੀ ਮਜ਼ਬੂਤ ਬਣਾਉਣ ਦੀ ਕੋਸ਼ਿਸ਼ ਕੀਤੀ ਜਾਵੇਗੀ। Doaba Public News ਚੈਨਲ ਲਈ ਪੱਤਰਕਾਰ ਰਮਨ ਮਾਹੀ ਦੀ ਖਾਸ ਰਿਪੋਰਟ।
ਹਰਵਿੰਦਰ ਸਿੰਘ ਵਿਰਕ, ਐਸਐਸਪੀ ਜਲੰਧਰ ਦਿਹਾਤੀ ਜੀ ਦੇ ਦਿਸ਼ਾ ਨਿਰਦੇਸ਼ ਅਤੇ ਉਹਨਾਂ ਵੱਲੋਂ ਜਿਹੜੀ ਮੁਹਿੰਮ ਚਲਾਈ ਗਈ ਨਸ਼ਿਆਂ ਵਿਰੁੱਧ ਤੇ ਮਾੜੇ ਅਨਸਰਾਂ ਵਿਰੁੱਧ, ਇਸ ਨੂੰ ਉਸ ਸਮੇਂ ਸਫਲਤਾ ਮਿਲੀ ਜਦੋਂ ਐਸਐਚਓ ਭੂਸ਼ਣ ਕੁਮਾਰ ਫਿਲੌਰ ਅਤੇ ਉਸ ਦੀ ਟੀਮ ਵਿੱਚ ਸਬ ਇੰਸਪੈਕਟਰ ਗੁਰਵਿੰਦਰ ਸਿੰਘ ਵੱਲੋਂ ਇੱਕ ਆਪਰੇਸ਼ਨ ਚਲਾਇਆ ਗਿਆ, ਜਿਸ ਤਹਿਤ ਅੰਤਰ ਡਿਸਟ੍ਰਿਕਟ ਜਿਹੜਾ ਹੈਗਾ ਇੱਕ ਗਰੋਹ ਦੇ 6 ਮੈਂਬਰੀ ਜਿਹੜੇ ਆ ਮੈਂਬਰ, ਉਹ ਗ੍ਰਿਫਤਾਰ ਕੀਤੇ ਗਏ ਨੇ। ਇਹਨਾਂ ਵੱਲੋਂ ਕਰੀਬ 18 ਕੁ ਵਾਰਦਾਤਾਂ ਜਿਹੜੀਆਂ ਨੇ ਉਹ ਕੀਤੀਆਂ ਗਈਆਂ ਨੇ, ਜਿਹਦੇ ਵਿੱਚ ਇਹਨਾਂ ਨੇ ਲੁਧਿਆਣਾ, ਫਿਲੌਰ ਅਤੇ ਫਗਵਾੜਾ ਏਰੀਆ ਦੇ ਵਿੱਚ ਕੀਤੀਆਂ ਨੇ। ਇਹਨਾਂ ਦੀ ਮੋਡਸ ਆਪਰੈਂਡੀ ਇਹ ਸੀ ਕਿ ਰਾਹਗੀਰਾਂ ਨੂੰ ਲੁੱਟਦੇ ਸਨ ਅਤੇ ਜਦੋਂ ਮੋਸਟਲੀ ਇਹ ਜਿਹੜੇ ਪ੍ਰਵਾਸੀ ਜਦੋਂ ਬਾਹਰੋਂ ਆਉਂਦੇ ਸੀ ਟਰੱਕ ਵਾਲੇ, ਉਹਨਾਂ ਨੂੰ ਫਿਲੌਰ ਜਿਹੜਾ ਆਪਣਾ ਮੇਨ ਪੁਲ ਆ ਉਹਦੇ ਅੱਗੇ ਰੁਕਦੇ ਸੀ। ਜਦੋਂ ਸ਼ਹਿਰ ਤੋਂ ਬੰਦਾ ਆਉਂਦਾ ਤੇ ਉਹ ਥੋੜਾ ਅੱਗੇ ਜਾ ਕੇ ਰੁਕਦਾ ਤੇ ਉੱਥੇ ਥੋੜਾ ਜਿਹਾ ਰੁਕਣ ਦਾ ਕੱਚੀ ਜਗ੍ਹਾ ਹੈਗੀ ਆ ਕਿਲੋਮੀਟਰ ਦੀ, ਉੱਥੇ ਰੁੱਖ ਵਗੈਰਾ ਲੱਗੇ ਹੋਏ ਆ। ਜਦੋਂ ਰੂਟੀਨ ਦੇ ਵਿੱਚ ਟਰੱਕ ਰੁਕਦੇ ਸਨ ਤੇ ਉਹਨਾਂ ਨੂੰ ਇਹ ਮੋਬਾਈਲ ਫੋਨ ਤੇ ਉਹਨਾਂ ਕੋਲ ਪੈਸੇ ਖੋਹ ਲੈਂਦੇ ਸਨ। ਇਹਨਾਂ ਦੀ ਮੇਨ ਮੋਡਸ ਆਪਰੈਂਡੀ ਇਹ ਸੀ। ਇਸ ਤੋਂ ਇਲਾਵਾ ਇਹਨਾਂ ਨੇ ਜਿਹੜੀਆਂ ਵਾਰਦਾਤਾਂ ਨੇ ਉਹ ਨਵਾਂ ਸ਼ਹਿਰ ਰੋਡ ਤੇ ਵੀ ਕੀਤੀਆਂ ਨੇ, ਫਿਲੌਰ ਟੂ ਨਵਾਂ ਸ਼ਹਿਰ ਰੋਡ ਦੇ ਉੱਤੇ। ਤੇ ਇਹਨਾਂ ਨੂੰ ਜਿਹੜਾ ਇਹ ਗੈਂਗ ਹੈਗਾ, ਇਹਨਾਂ ਨੇ ਅੱਗੇ ਫਰਦਰ ਜਿਹੜਾ ਸੀ ਹੁਣ ਇਹਨਾਂ ਨੇ ਵਿਉਂਤਬੰਦੀ ਕੀਤੀ ਸੀ ਵੀ ਇਹਨਾਂ ਵਾਰਦਾਤਾਂ ਤੋਂ ਬਾਅਦ ਇਹਨਾਂ ਨੇ ਪੈਟਰੋਲ ਪੰਪ ਵਾਲੇ ਤੇ ਮਨੀ ਚੇਂਜਰ ਲੁੱਟਣ ਦੀ ਸਲਾਹ ਕਰ ਰਹੇ ਸੀ, ਜਿਨ੍ਹਾਂ ਨੂੰ ਸਾਡੇ ਐਸਐਚਓ ਫਿਲੌਰ ਭੂਸ਼ਣ ਕੁਮਾਰ ਤੇ ਉਹਨਾਂ ਦੀ ਟੀਮ ਨੇ ਇਹਨਾਂ ਨੂੰ ਕਾਬੂ ਕਰ ਲਿਆ ਹੈਗਾ। ਇਹਨਾਂ ਕੋਲੋਂ ਜਿਹੜੀ ਆ ਸ਼ਾਰਪ ਵੈਪਨ ਜਿਹੜੇ ਆ ਉਹ ਰਿਕਵਰ ਹੋਏ ਨੇ, ਜਿਹੜੇ ਇਹਨਾਂ ਨੇ ਵੱਖ-ਵੱਖ ਥਾਵਾਂ ਤੋਂ ਮੋਬਾਈਲ ਖੋਹੇ ਸੀ ਉਹ ਬਰਾਮਦ ਹੋਏ ਆ, ਮੋਟਰਸਾਈਕਲ ਜਿਹੜੇ ਸੀ ਚੋਰੀ ਦੇ ਉਹ ਇਹਨਾਂ ਕੋਲੋਂ ਦੋ ਬਰਾਮਦ ਕੀਤੇ ਗਏ ਨੇ।
ਸਰ, ਇਸ ਤੋਂ ਇਲਾਵਾ ਵਾਰਦਾਤਾਂ ਕੀਤੀਆਂ ਸਰ ਹੁਣ ਤੱਕ?
ਇਹ ਸਾਰੇ ਇਹਨਾਂ ਚੋਂ ਪੰਜ ਜਿਹੜੇ ਨੇ ਉਹ ਵਾਰਦਾਤੀ ਨੇ, ਇੱਕ ਜਿਹੜਾ ਸੀ ਉਹ ਫਰੈਸ਼ ਸੀ ਬਿਲਗੇ ਸਾਈਡ ਤੋਂ। ਜੀ। ਇਹਨਾਂ ਨੇ ਲੁੱਟਾਂ ਖੋਹਾਂ ਦੀਆਂ ਤੇ ਚੋਰੀ ਦੇ ਤੇ ਨਸ਼ੇ ਦੇ ਇਹਨਾਂ ਤੇ ਆਲਰੇਡੀ ਮੁਕੱਦਮੇ ਦਰਜ ਨੇ।
ਸਰ, ਜਲੰਧਰ ਜ਼ਿਲ੍ਹੇ ਤੋਂ ਇਲਾਵਾ ਹੋਰ ਵੀ ਕਿਤੇ ਇਹਨਾਂ ਨੇ ਵਾਰਦਾਤਾਂ?
ਨਹੀਂ, ਹਜੇ ਫਰਦਰ ਇਹਨਾਂ ਦਾ ਅਸੀਂ ਪੁਲਿਸ ਰਿਮਾਂਡ ਲੈ ਰਹੇ ਹਾਂ। ਪੁਲਿਸ ਰਿਮਾਂਡ ਹਾਸਲ ਕਰਨ ਤੋਂ ਬਾਅਦ ਅਸੀਂ ਫਰਦਰ ਕੋਸ਼ਿਸ਼ ਕਰਾਂਗੇ। ਹਜੇ 15 ਵਾਰਦਾਤਾਂ ਮੰਨੇ ਨੇ, ਉਸ ਤੋਂ ਬਾਅਦ ਹੋਰ ਵੀ ਜੇ ਜੋ ਇਨਕਸ਼ਾਫ ਇਹਨਾਂ ਨੇ ਕੀਤਾ ਉਹਦੇ ਮੁਤਾਬਕ ਅਸੀਂ ਤੁਹਾਨੂੰ ਦੱਸ ਦਾਂਗੇ।
ਸਰ, ਬੇਸਿਕਲੀ ਹੈ ਕਿੱਥੇ, ਪੰਜਾਬ ਦੇ ਰਹਿਣ ਵਾਲੇ ਵਿੱਚ ਮਤਲਬ ਪ੍ਰਵਾਸੀ ਵੀ ਲੱਗਦੇ ਸਰ ਕਿੰਨੇ ਕੋਈ?
ਇਹ ਬੇਸਿਕਲੀ ਜਿਹੜੇ ਆ ਦੋ ਤੇ ਤਿੰਨ ਜਣੇ ਜਿਹੜੇ ਨੇ ਉਹ ਲੋਕਲ ਨੇ, ਇੱਥੇ ਫਿਲੌਰ ਦੇ ਰਹਿਣ ਵਾਲੇ ਹੈਗੇ ਨੇ ਜੀ। ਕਲਸੀ ਮਹੱਲੇ ਦੇ ਨੇ ਜੀ। ਕੁਝ ਬਿਲਗੇ ਦੇ ਨੇ ਤੇ ਕੁਝ ਰਾਪੁਰ ਰਾਈਆਂ ਦੇ ਨੇ।
ਸਰ, ਨਸ਼ੀਲੀਆਂ ਗੋਲੀਆਂ ਬਾਰੇ ਵੀ ਦੱਸੋ ਕਿੰਨੀਆਂ?
ਇਹਨਾਂ ਕੋਲੋਂ ਅਸੀਂ 288 ਜਿਹੜੀਆਂ ਅਸੀਂ ਨਸ਼ੀਲੀਆਂ ਗੋਲੀਆਂ ਵੀ ਇਹਨਾਂ ਕੋਲ ਬਰਾਮਦ ਕੀਤੀਆਂ ਹੈਗੀਆਂ ਨੇ ਜੀ। ਤੇ ਉਹਦੇ ਤੇ ਵੀ ਇਹਨਾਂ ਦੇ ਐਨਡੀਪੀਐਸ ਐਕਟ ਦਾ ਮੁਕੱਦਮਾ ਦਰਜ ਕੀਤਾ। ਇੱਥੇ ਮੈਂ ਦੱਸਣਾ ਚਾਹੁੰਦਾ ਵੀ ਵਾਰ-ਵਾਰ ਇਹ ਵਾਰਦਾਤੀ ਨੇ ਤੇ ਵਾਰ-ਵਾਰ ਜਿਹੜਾ ਕ੍ਰਾਈਮ ਕਰਦੇ ਨੇ, ਉਹਦੇ ਵਿੱਚ ਬੀਐਨਐਸ ਦੀ 111 ਧਾਰਾ ਇਹਨਾਂ ਤੇ ਲਾਈ ਗਈ ਹੈ, ਜਿਹਦੇ ਵਿੱਚ ਮਿਨੀਮਮ 10 ਸਾਲ ਦੀ ਕੈਦ ਆ। ਇਹ ਮਾੜੇ ਬੰਦੇ ਜਿਹੜੇ ਗਰੀਬ ਲੋਕਾਂ ਨੂੰ, ਰਾਹਗੀਰਾਂ ਨੂੰ, ਕਿਸਾਨਾਂ ਨੂੰ ਲੁੱਟਦੇ ਸੀ, ਉਹਦੇ ਮੁਤਾਬਕ ਇਹਨਾਂ ਨੂੰ ਜਿਹੜੀ ਪ੍ਰੋਪਰ ਸਜ਼ਾ ਜਿਹੜੀ ਉਹ ਮਿਲੇਗੀ।
ਇਹ ਸਰ ਡਰੱਗੀ ਆ, ਨਸ਼ਾ ਕਰਨ ਦੇ ਆਦੀ ਆ?
ਇਹਦੇ 'ਚ ਦੋ ਤਿੰਨ ਜਣੇ ਜਿਹੜੇ ਨੇ ਉਹ ਨਸ਼ਾ ਕਰਨ ਦੇ ਆਦੀ ਹੈਗੇ ਨੇ।
ਸਰ, ਕੋਈ ਰਿਮਾਂਡ ਵਗੈਰਾ ਕੀਤਾ ਪ੍ਰਾਪਤ ਇਹਨਾਂ ਦਾ?
ਹਾਂਜੀ, ਇਹਨਾਂ ਨੂੰ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਇਹਦਾ ਰਿਮਾਂਡ ਹਾਸਲ ਕੀਤਾ ਜਾਵੇਗਾ।